ਉਹਨਾਂ ਨੇ
ਇੱਕ ਮਿੰਟ।
ਅੱਜ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਵੱਲੋਂ ਮਾਤਾ ਸੁੰਦਰੀ ਕਾਲਜ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਉਲੀਕਿਆ ਪੰਜਾਬੀ ਆਪਣੇ ਸੱਭਿਆਚਾਰ ਨੂੰ, ਕਿਉਂਕਿ ਸ਼ਹਿਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਹੈ ਪੰਜਾਬੀ ਸੱਭਿਆਚਾਰ ਉਹ ਵਿਸਰਦਾ ਜਾ ਰਿਹਾ। ਮਿਸਾਲ ਦੇ ਤੌਰ 'ਤੇ ਤਾਂ ਕਿ ਮੈਂ ਜਿਸ ਮੰਜੀ 'ਤੇ ਬੈਠਾ, ਉਹ ਮੰਜੀ ਵੀ ਅੱਜ ਜਿਹੜੀ ਹੈ ਸਾਨੂੰ ਲੱਭਣੀ ਜਿਹੜੀ ਬੜੀ ਮੁਸ਼ਕਿਲ ਹੁੰਦੀ ਜਾ ਰਹੀ ਹੈ। ਅਤੇ ਇੱਥੇ ਹੀ ਸਾਡਾ ਪੰਜਾਬੀ ਦਾ ਸੱਭਿਆਚਾਰ ਅਤੇ ਵਿਰਸਾ ਜਿਹੜਾ ਹੈ ਉਹ ਬਿਲਕੁਲ ਵਿਸਰ ਹੀ ਗਿਆ ਹੈ। ਅੱਜ ਅਸੀਂ ਵਿਆਹ ਆਪਣੇ ਸਾਦੇ ਨਾ ਕਰਕੇ ਉਹ ਡੀ ਜੇ 'ਤੇ ਉਹ ਅਸੀਂ ਜਿਹੜੇ ਹੈ ਲੱਚਰ ਗਾਣੇ ਗਾ ਕੇ ਅਸੀਂ ਬੜੇ ਖੁਸ਼ ਹੁੰਦੇ ਹਾਂ। ਮੇਰੇ ਵੀਰੋ, ਸਾਡਾ ਜਿਹੜਾ ਸੱਭਿਆਚਾਰ ਹੈ ਉਹ ਬੜਾ ਬੜਾ ਬਹੁਤ ਹੀ ਸੁਭਾਗ ਔਰ ਬੜਾ ਹੀ ਰਿਚ ਹੈਗਾ। ਅੱਜ ਅਸੀਂ ਅਸੀਂ ਕੋਸ਼ਿਸ਼ ਕੀਤੀ ਕਿ ਇਸ ਆਪਣੇ ਇਸ ਪੰਜਾਬੀ ਭਾਸ਼ਾ ਦੇ ਪ੍ਰੋਗਰਾਮ ਨੂੰ ਇਸ ਪ੍ਰੋਗਰਾਮ ਰਾਹੀਂ ਵਿਹੜਾ ਸ਼ਗਨਾਂ ਦਾ ਅਸੀਂ ਇੱਕ ਬੱਚੇ ਦਾ ਵਿਆਹ ਦਿਖਾਇਆ। ਉਸ ਬੱਚੇ ਦੇ ਵਿਆਹ ਦੇ ਵਿੱਚ ਜਿਹੜਾ ਹੈ ਤਿੰਨ ਸੌ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਸ 'ਚ ਪੰਦਰਾਂ ਸਕੂਲਾਂ ਦੇ ਜਿਹੜੇ ਕਿ ਡਿਫਰੈਂਟ ਆਪਣੇ ਧਰਮ ਤੋਂ ਉੱਠ ਕੇ, ਆਪਣੇ ਕਾਸਟ ਤੋਂ ਉੱਠ ਕੇ, ਹਰ ਚੀਜ਼ ਤੋਂ ਉੱਠ ਕੇ ਸਭ ਬੱਚਿਆਂ ਨੇ ਇਸ ਵਿੱਚ ਸ਼ਮੂਲੀਅਤ ਕੀਤੀ।
ਮਾਤਾ ਸੁੰਦਰੀ ਕਾਲਜ ਫਾਰ ਵੂਮਨ ਵੱਲੋਂ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦਾ ਇੱਕ ਹੋਰ ਸ਼ਾਨਦਾਰ ਉਪਰਾਲਾ, ਜਿਵੇਂ ਮਾਂ ਬੋਲੀ ਪੰਜਾਬੀ ਦੋ ਹਜ਼ਾਰ ਪੱਚੀ ਵਿਹੜਾ ਸ਼ਗਨਾਂ ਦਾ, ਜਿਸ ਦੇ ਵਿੱਚ ਸਮੂਹ ਸੰਗਤਾਂ ਨੂੰ ਅਸੀਂ ਇਹ ਦਿਖਾਇਆ ਕਿ ਕਿਸ ਤਰ੍ਹਾਂ ਜਿਹੜੀਆਂ ਚੀਜ਼ਾਂ ਪੁਰਾਣੇ ਜ਼ਮਾਨੇ ਵਿੱਚ ਹੁੰਦੀਆਂ ਸਨ, ਜਿਹੜੀ ਸਾਡੀ ਸਾਡੀ ਵਿਰਾਸਤ ਹੈ, ਜਿਹੜਾ ਸਾਡਾ ਵਿਰਸਾ ਹੈ, ਕਿਸ ਤਰ੍ਹਾਂ ਉਹਨੂੰ ਮੁੜ ਸੁਰਜੀਤ ਕੀਤਾ ਵਿਹੜਾ ਸ਼ਗਨਾਂ ਦੇ ਰਾਹੀਂ।
ਅਤੇ ਇਸ ਸ਼ਮੂਲੀਅਤ ਦੇ ਨਾਲ ਜਿੱਥੇ ਅਸੀਂ ਦਿੱਲੀ ਦੇ ਵਿੱਚ ਆਪਣੇ ਪੰਜਾਬੀ ਕਲਚਰ ਔਰ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨ ਦੇ ਵਿੱਚ ਕਿਤੇ ਨਾ ਕਿਤੇ ਕੁਝ ਕਾਮਯਾਬ ਹੋਏ ਦਿਖੇ ਹਾਂ, ਉੱਥੇ ਨਾਲ ਹੀ ਅਸੀਂ ਜਿਹੜਾ ਸਾਡਾ ਇਹ ਉਪਰਾਲਾ ਸੀ, ਇਸ ਉਪਰਾਲੇ ਰਾਹੀਂ ਘੱਟੋ ਘੱਟ ਅਸੀਂ ਇਹ ਅੱਜ ਜਿਹੜੇ ਇਹਦੇ ਵਿੱਚ ਤਿੰਨ ਸੌ ਬੱਚੇ ਜੁੜੇ ਨੇ, ਇਹਨਾਂ ਨੂੰ ਆਪਣੇ ਪੰਜਾਬੀ ਕਲਚਰ ਔਰ ਸੱਭਿਆਚਾਰ ਨਾਲ ਪਤਾ ਤਾਂ ਚੱਲੇਗਾ। ਔਰ ਜਿਹੜੇ ਵੀ ਇੱਥੇ ਆਏ, ਉਹਨਾਂ ਸਭ ਨੇ ਬੜੀ ਸ਼ਲਾਘਾ ਕੀਤੀ ਕਿ ਇੱਥੇ ਅਸੀਂ ਜਿਹੜਾ ਆਪਣਾ ਜੋ ਕਲਚਰ ਹੈ ਜੋ ਡਿਪਿਕਟ ਕੀਤਾ ਕਿ ਜਿਹੜਾ ਸਾਡਾ ਹਰ ਵਿਆਹ ਸ਼ਾਦੀ ਜਿਹੜਾ ਸ਼ਰਾਬ ਤੋਂ ਨਹੀਂ ਸ਼ੁਰੂ ਹੁੰਦਾ, ਹਰ ਵਿਆਹ ਸ਼ਾਦੀ ਕੋਈ ਲੱਚਰ ਗਾਣਿਆਂ ਤੋਂ ਨਹੀਂ ਸ਼ੁਰੂ ਹੁੰਦਾ, ਸਾਡੇ ਸੱਭਿਆਚਾਰਕ ਜਿਹੜਾ ਮਾਹੌਲ ਦੇ ਵਿੱਚ ਸੁਖਾਵੇਂ ਮਾਹੌਲ 'ਚ ਕਿੱਦਾਂ ਵਿਆਹ ਹੋਣੇ ਚਾਹੀਦੇ ਨੇ, ਸਾਦੇ ਵਿਆਹ ਕਿੱਦਾਂ ਹੋਣੇ ਚਾਹੀਏ, ਅਸੀਂ ਇਸ ਪ੍ਰੋਗਰਾਮ ਦੇ ਵਿੱਚ ਇਹ ਵੀ ਥੀਮ ਰੱਖਿਆ।
ਪਹਿਲਾਂ ਦੇ ਜ਼ਮਾਨੇ ਦੇ ਵਿੱਚ ਕਿਸ ਤਰ੍ਹਾਂ ਵਿਆਹ ਦੀਆਂ ਰਸਮਾਂ ਹੁੰਦੀਆਂ ਸਨ, ਕੀ ਕੀ ਉਹ ਕਰਦੇ ਸੀ, ਜੋ ਅੱਜ ਇਹ ਦਿਖਾ ਰਿਹਾ ਹੈ ਸਾਰੇ ਸੰਸਾਰ ਨੂੰ ਕਿ ਜੋ ਅੱਜ ਦੀ ਤਰੀਕ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਖਰਚੇ ਕਰ ਰਹੇ ਹਾਂ ਔਰ ਉਹ ਚੀਜ਼ਾਂ ਫਿਰ ਵੀ ਨਹੀਂ ਆਉਂਦੀਆਂ, ਸਾਰੀ ਰੀਤਾਂ, ਸਾਰੇ ਰਸਮ। ਅਸੀਂ ਥੋੜ੍ਹੇ ਖਰਚੇ ਦੇ ਵਿੱਚ ਵੀ ਇਹ ਸਾਰੀਆਂ ਰੀਤਾਂ, ਰਸਮ, ਰਿਵਾਜ਼ ਸੋਹਣੇ ਤਰੀਕੇ ਦੇ ਨਾਲ ਕਰ ਸਕਦੇ ਹਾਂ ਔਰ ਉਹਨੂੰ ਅਸੀਂ ਅੱਜ ਸਾਰਿਆਂ ਨੂੰ ਦਰਸਾਇਆ ਹੈ।
ਔਰ ਪ੍ਰੋਗਰਾਮ ਦੇ ਅੰਤ ਦੇ ਵਿੱਚ ਅਸੀਂ ਕੁੜੀਆਂ ਦੀ ਲੋਹੜੀ ਨੂੰ ਪ੍ਰਮੋਟ ਕਰਕੇ ਅਸੀਂ ਕਿਤੇ ਨਾ ਕਿਤੇ ਜਿਹੜੇ ਪੰਜਾਬੀ ਸਮਾਜ ਦੇ ਵਿੱਚ ਭਰੂਣ ਹੱਤਿਆ ਦਾ ਸ਼ਿਕਾਰ ਹੋਇਆ ਪਿਆ, ਜਿੱਥੇ ਅਸੀਂ ਭੂਆ ਅਤੇ ਮਾਸੀਆਂ ਦਾ ਸਾਡਾ ਜਿਹੜਾ ਕਲਚਰ ਹੈ ਉਹ ਖੋਂਹਦਾ ਜਾ ਰਿਹਾ, ਉਹਨੂੰ ਅਸੀਂ ਕਿਤੇ ਨਾ ਕਿਤੇ ਸੁਰਜੀਤ ਕਰਨ ਵਿੱਚ ਕਾਮਯਾਬ ਕਰਨ ਦੀ ਸਾਡੀ ਪਹਿਲ ਹੈ।
ਤੇ ਮੈਂ ਧੰਨਵਾਦ ਕਰਾਂਗੀ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦੇ ਚੇਅਰਮੈਨ ਸਰਦਾਰ ਹਰਪ੍ਰੀਤ ਸਿੰਘ ਗੋਬਿੰਦਪੁਰੀ ਜੀ ਦਾ, ਕਨਵੀਨਰ ਸਰਦਾਰ ਰਜਿੰਦਰ ਸਿੰਘ ਰਿਆਸਤ ਜੀ ਦਾ ਅਤੇ ਪ੍ਰਿੰਸੀਪਲ ਮਾਤਾ ਸੁੰਦਰੀ ਕਾਲਜ ਫਾਰ ਵੂਮਨ ਦੀ ਮੈਡਮ ਹਰਪ੍ਰੀਤ ਕੌਰ ਜੀ ਦਾ, ਜਿਨ੍ਹਾਂ ਦੇ ਵਿਸ਼ੇਸ਼ ਉਪਰਾਲੇ ਸਦਕਾ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀ ਵਿਹੜਾ ਸ਼ਗਨਾਂ ਦਾ, ਬੜੇ ਹੀ ਸੋਹਣੇ ਤਰੀਕੇ ਦੇ ਨਾਲ ਪਰਵਾਨ ਚੜ੍ਹਿਆ ਹੈ।
ਅਤੇ ਮੈਂ ਆਸ ਕਰਦਾ ਸਾਡੀ ਪੰਜਾਬ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਅੱਗੇ ਵੀ ਇਸ ਇੱਦਾਂ ਦੇ ਉਪਰਾਲੇ ਉਡੀ ਉਲੀਕਦੀ ਹੋਈ ਆਪਣੇ ਪੰਜਾਬੀ ਕਲਚਰ ਔਰ ਆਪਣੇ ਪੰਜਾਬੀ ਸੱਭਿਆਚਾਰ ਨੂੰ ਉੱਤੇ ਕਰਕੇ ਰੱਖੇਗੀ।
ਪਹਿਲਾਂ ਅਸੀਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਇਕੱਠਾ ਕਰਦੇ ਸੀ ਔਰ ਅੱਜ ਇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।